ਸ਼੍ਰੀ 108 ਸੰਤ ਬਾਬਾ ਮੇਲਾ ਰਾਮ ਜੀ ਡੇਰਾ ਭਰੋ ਮਜਾਰਾ ਵਿਖੇ ਸੰਤਾਂ ਮਹਾਂਪੁਰਸ਼ਾਂ ਦੀ 71ਵੀਂ ਸਾਲਾਨਾ ਬਰਸੀ ਮੌਕੇ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ ਤੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਪਹੁੰਚੇ ਸੰਤਾਂ ਮਹਾਂਪੁਰਸ਼ਾਂ ਵੱਲੋਂ ਸੰਗਤਾਂ ਨੂੰ ਗੁਰੂ ਮਹਾਰਾਜ ਜੀ ਦੀ ਬਾਣੀ ਨਾਲ ਜੋੜਿਆ ਗਿਆ। ਡੇਰੇ ਦੇ ਮੌਜੂਦਾ ਗੱਦੀ ਨਸ਼ੀਨ ਅਤੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਪ੍ਰਧਾਨ 108 ਸੰਤ ਕੁਲਵੰਤ ਰਾਮ ਭਰੋ ਮਜਾਰਾ ਜੀ ਦੀ ਯੋਗ ਅਗਵਾਈ ਵਿੱਚ ਹੋਏ ਇਸ ਸਮਾਗਮ ਦੌਰਾਨ ਖੂਨਦਾਨ ਕੈਂਪ ਵੀ ਲਗਾਇਆ ਗਿਆ। ਆਓ ਵੇਖਦੇ ਹਾਂ ਇਸ ਸਮਾਗਮ ਦੀਆਂ ਕੁਝ ਅਮਿੱਟ ਯਾਦਾਂ।
ਵਾਹਿਗੁਰੂ ਜੀ, ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ, ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ, ਜਪੋ ਸਤਿਨਾਮ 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 ਜੀ।
ਤੁਮ ਸਿਉ ਅਵਰ ਸੰਗ ਤੋਰੀ, ਸਾਚੀ ਪ੍ਰੀਤ ਹਮੇ ਤੁਮ ਸਿਉ ਚੋਰੀ, ਤੁਮ ਸਿਉ ਚੋਰੀ, ਅਵਰ ਸੰਗ ਤੋਰੀ, ਅਵਰ ਸੰਗ ਤੋਰੀ।
ਸੰਗਤ ਜੀਓ, ਵਡਭਾਗੇ ਹਾਂ ਜੋ ਜੁਗੋ ਜੁਗ ਅਟਲ ਕਲਯੁਗ ਕੇ ਅਵਤਾਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਵਿੱਤਰ ਗੋਦ ਅੰਦਰ ਜੁੜ ਬੈਠੇ ਹਾਂ। ਸੰਗਤਾਂ ਦੂਰ ਦੁਰਾਡੇ ਤੋਂ ਸਤਿਗੁਰੂ ਬਾਬਾ ਮੇਲਾ ਰਾਮ ਜੀ ਮਹਾਰਾਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹੋ। ਔਰ ਅੱਜ ਸਤਿਗੁਰੂ ਬਾਬਾ ਮੇਲਾ ਰਾਮ ਜੀ ਮਹਾਰਾਜ, ਜਿਨ੍ਹਾਂ ਦੀ ਸਾਲਾਨਾ ਬਰਸੀ ਸਮਾਗਮ, 71ਵਾਂ ਸਮਾਗਮ ਬਰਸੀ ਮਨਾਇਆ ਜਾ ਰਿਹਾ ਹੈ। ਸਮੂਹ ਸੰਗਤਾਂ ਦੇ ਪਿਆਰ ਸਦਕਾ ਬੜੇ ਅਦਬ ਸਤਿਕਾਰ ਦੇ ਨਾਲ ਸੰਗਤਾਂ ਕਈ ਦਿਨਾਂ ਤੋਂ ਸਤਿਗੁਰਾਂ ਦੇ ਡੇਰੇ ਵਿਖੇ ਬਹੁਤ ਸੇਵਾ ਕਰਦੇ ਹਨ। ਬੀਬੀਆਂ ਆਲੇ ਦੁਆਲੇ ਚੌਂ ਪੰਜਾਂ ਪਿੰਡਾਂ ਤੋਂ ਰੋਜ਼ ਸੰਗਰਾਂਦ ਤੋਂ ਲੈ ਕੇ ਅੱਜ ਤੱਕ ਬੜੀ ਸੇਵਾ ਕਰਦੇ ਆ। ਬਾਣੀ ਦਾ ਫਰਮਾਨ ਹੈ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸਫਲ ਸੇਵਾ ਉਹਦੀ ਆ ਜੇ ਕੋਈ ਮਨ ਤੋਂ ਲੈ ਕੇ ਕਰਦਾ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਜਿਹੜੇ ਮਨ ਚਿੱਤ ਤੋਂ ਸੰਗਤਾਂ ਤਨ ਮਨ ਧਨ ਦੇ ਨਾਲ ਬਹੁਤ ਸੇਵਾ ਕਰਦੀਆਂ। ਕਈ ਵਾਰੀ ਭਾਵੁਕ ਹੋ ਕੇ ਦੁਖੀ ਹੋ ਜਾਂਦਾ ਮਨ ਕਿ ਸੰਗਤ ਦਾ ਇੰਨਾ ਪਿਆਰ ਆ, ਸੰਗਤ ਇੰਨਾ ਪਿਆਰ ਕਰਦੀ ਆ। ਸੰਗਤ ਉਹਨਾਂ ਮਹਾਂਪੁਰਸ਼ਾਂ ਦੇ ਨਾਲ ਪਿਆਰ ਕਰਦੀ ਜਿਨ੍ਹਾਂ ਨੇ ਸਮਾਜ ਦੇ ਵਿੱਚ ਆ ਕੇ ਸਮਾਜ ਨੂੰ ਉਸ ਵਾਹਿਗੁਰੂ, ਉਸ ਅਕਾਲ ਪੁਰਖ ਦਾ ਸੱਚਾ ਸੁਨੇਹਾ ਦਿੱਤਾ। ਔਰ ਸੰਤ ਬਾਬਾ ਮੇਲਾ ਰਾਮ ਜੀ ਮਹਾਰਾਜ, ਉਹਨਾਂ ਦਾ ਜੀਵਨ ਕਾਲ ਦੇਖੀਏ, ਉਹਨਾਂ ਨੇ ਜੀਵਨ ਦੇ ਵਿੱਚ ਬਾਬਾ ਰੋਟੀ ਰਾਮ ਦੇ ਡੇਰੇ ਵਿਖੇ ਉਹਨਾਂ ਦੀ ਗੁਰਤਾ ਗੱਦੀ ਸੀ, ਪਰ ਉਹਨਾਂ ਨੇ ਕਹਿਤਾ ਵੀ ਮੈਂ ਗੁਰਤਾ ਇੱਥੇ ਗੱਦੀ ਤੇ ਨਹੀਂ ਬਿਰਾਜਮਾਨ ਹੋਣਾ। ਉਹਨਾਂ ਨੇ ਸੰਤ ਰਤਨ ਦਾਸ ਜੀ ਮਹਾਰਾਜ ਉਹਨਾਂ ਨੂੰ ਗੁਰਤਾ ਗੱਦੀ ਦੇ ਦਿੱਤੀ ਸੀ। ਕਹਿੰਦੇ ਕਿ ਅਸੀਂ ਤਾਂ ਚੱਕਰਵਰਤੀ ਸਾਧੂ ਹਾਂ। ਉਹ ਘੁੰਮ ਘੁੰਮ ਕੇ ਸੰਗਤ ਦੇ ਦੂਰ ਦੁਰਾਡੇ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ, ਉਸ ਵੇਲੇ ਪਾਕਿਸਤਾਨ ਤਾਂ ਭਾਰਤ ਇੱਕੋ ਹੀ ਸੀ, ਔਰ ਪਾਕਿਸਤਾਨ ਦੇ ਵਿੱਚ ਵੀ ਜਾ ਕੇ ਉਹ ਉਸ ਅਕਾਲ ਪੁਰਖ ਦਾ ਸੁਨੇਹਾ ਸੰਗਤਾਂ ਨੂੰ ਦਿੰਦੇ ਸੀ। ਔਰ ਸੰਗਤਾਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਤੇ ਚੱਲਦੇ ਸੀ। ਔਰ ਉਹਨਾਂ ਸਮਿਆਂ ਦੇ ਵਿੱਚ ਸਾਡੇ ਸਕੂਲ ਨਹੀਂ ਸੀਗੇ, ਕੋਈ ਸਕੂਲ ਨਹੀਂ ਹੁੰਦੇ ਸੀ। ਉਹ ਮਹਾਂਪੁਰਸ਼ਾਂ ਦਾ ਐਡਾ ਵੱਡਾ ਸਮਾਜ ਨੂੰ ਦੇਣ ਸੀ। ਉਹਨਾਂ ਨੇ ਸਕੂਲ ਦੇ, ਸਾਡੇ ਉੱਥੇ ਬਾਬੇ ਰੋਟੀ ਰਾਮ ਦੇ ਡੇਰੇ ਜਿਹੜੀ ਸੰਗਤਾਂ ਗਈਆਂ ਨਾ, ਉਹਨਾਂ ਨੂੰ ਪਤਾ ਵੀ ਉਸ ਡੇਰੇ ਦੇ ਵਿੱਚ ਪੁਰਾਤਨ ਸਮੇਂ ਦੇ ਵਿੱਚ ਜਿਹੜਾ ਅੱਜ ਵੀ ਚੇਤਨ ਆ, ਜਿਹੜਾ ਅੱਜ ਵੀ ਉੱਥੇ ਚੇਤਨ ਆ, ਅੱਜ ਵੀ ਉੱਥੇ ਧੂਣਾ ਸਾਹਿਬ ਚੇਤਨ ਆ, ਅੱਜ ਵੀ ਧੂਣਾ ਸਾਹਿਬ ਦੇ ਉਸ ਸਮੇਂ ਦੇ ਉੱਤੋਂ ਹੀ ਆ। ਔਰ ਸੰਤ ਬਾਬਾ ਮੇਲਾ ਰਾਮ ਜੀ ਮਹਾਰਾਜ ਉਸ ਵੇਲੇ ਧੂਣੇ ਦੀ ਰਾਖ ਛਾਣ ਕੇ, ਕੱਪੜ ਛਾਣ ਕਰਕੇ ਔਰ ਧਰਤੀ ਤੇ ਵਿਛਾ ਕੇ ਬੱਚਿਆਂ ਨੂੰ ਪੜ੍ਹਾਉਂਦੇ ਸੀ। ਉਸ ਸਮਿਆਂ ਦੇ ਵਿੱਚ ਸਕੂਲ ਨਹੀਂ ਸੀ ਔਰ ਪੜ੍ਹਾ ਕੇ ਬੱਚਿਆਂ ਨੂੰ ਬਾਅਦ ਚ ਗੁਰਬਾਣੀ ਦੀ ਸੰਥਿਆ ਦਿੰਦੇ ਸੀ। ਐਡਾ ਵੱਡਾ ਮਹਾਂਪੁਰਸ਼ਾਂ ਦਾ ਪਰਉਪਕਾਰ ਸੀ। ਔਰ ਉਹਨਾਂ ਦੇ ਜਿੰਨੇ ਪੁਰਾਤਨ ਸੇਵਕ ਆ, ਅੱਜ ਵੀ ਬਜ਼ੁਰਗ ਹੈਗੇ ਆ, ਘਰ ਬੈਠੇ ਆ, ਅੱਜ ਵੀ ਬਜ਼ੁਰਗ ਦੱਸਦੇ ਵੀ ਮਹਾਂਪੁਰਸ਼ ਆਪ ਸਾਨੂੰ ਪੜ੍ਹਾਉਂਦੇ ਹੁੰਦੇ ਸੀ। ਉਹ ਇਹ ਸੰਗਤ ਨੂੰ ਕਹਿੰਦੇ ਹੁੰਦੇ ਕਿ ਸਾਡਾ ਸੇਵਕ ਉਹ ਆ ਜਿਹੜਾ ਬੱਚਿਆਂ ਨੂੰ ਪੜ੍ਹਾਵੇ ਔਰ ਨਸ਼ਿਆਂ ਤੋਂ ਮੁਕਤ ਹੋਵੇ, ਵੀ ਨਸ਼ਿਆਂ ਤੋਂ ਦੂਰ ਰਹੇ।
ਪਰ ਅੱਜ ਉਹਨਾਂ ਮਹਾਂਪੁਰਸ਼ਾਂ ਦਾ ਜੀਵਨ ਦੇਖੋ, ਅੱਜ ਜਿਹੜਾ ਅੱਜ ਦਾ ਸੇਵਕ ਆ, ਗੁਰ ਕਾ ਸੇਵਕ ਹਰਿ ਹੀ ਜਿਹਾ, ਭੇਦ ਨ ਜਾਣੋ ਮਾਨਸ ਦੇਹਾ। ਜਿਹੜਾ ਸਾਧੂ ਆ ਉਹ ਰੱਬ ਦਾ ਹੀ ਰੂਪ ਆ। ਗੁਰੂ ਰਵਿਦਾਸ ਮਹਾਰਾਜ ਜੀ ਦਾ ਫਰਮਾਨ ਹੈ, ਅੰਤ ਅਨੰਤ ਹੈ, ਸੰਤ ਅਨੰਤ ਹੈ, ਅੰਤਰ ਨਾਹੀ। ਕਹਿੰਦੇ ਰੱਬ ਦੇ ਵਿੱਚ ਤਾਂ ਸੰਤਾਂ 'ਚ ਕੋਈ ਫਰਕ ਨਹੀਂ। ਉਹ ਸੰਤ ਉਸ ਹਰੀ ਪਰਮਾਤਮਾ ਸਿਮਰਨ ਦੇ ਨਾਲ ਜੋੜਦੇ। ਔਰ ਸੰਤ ਬਾਬਾ ਮੇਲਾ ਰਾਮ ਜੀ ਮਹਾਰਾਜ ਉਹਨਾਂ ਸਮਿਆਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਂਦੇ ਸੀ ਔਰ ਸੰਗਤਾਂ ਦੇ ਵਿੱਚ ਜਾਂਦੇ ਸੀ, ਉਹ ਇਹ ਉਪਦੇਸ਼ ਦਿੰਦੇ ਸੀ। ਪਰ ਅੱਜ ਜਿਹੜੀ ਸੰਗਤ ਆ, ਅੱਜ ਤਾਂ ਪੈਲਸਾਂ ਦੇ ਵਿੱਚ ਸਾਨੂੰ ਵੀ ਬੁਲਾ ਲੈਂਦੇ ਸੀ, ਜਾ ਕੇ ਦੇਖੀਦਾ ਉੱਥੇ ਮਾਸ ਖਾਣ ਲੱਗੇ ਆ, ਉੱਥੇ ਸ਼ਰਾਬਾਂ ਪੀਣ ਲੱਗੇ ਆ, ਜਿਹੜਾ ਸਾਨੂੰ ਗੁਰੂ ਰਵਿਦਾਸ ਮਹਾਰਾਜ ਨੇ ਮਨਾ ਕੀਤਾ। ਸਾਨੂੰ ਗੁਰੂ ਰਵਿਦਾਸ ਮਹਾਰਾਜ ਨੇ ਬਾਣੀ ਦੇ ਵਿੱਚ ਸਮਝਾਣਾ ਕੀਤਾ, ਸੁਰਸਰੀ ਸਲਲ ਕਿਰਤ ਬੋਨੀ ਰੇ, ਸੰਤ ਜਨ ਕਰਤ ਨਹੀਂ ਪਾਨੰ, ਸੁਰਾ ਅਪਵਿੱਤਰ ਨਤ ਅਵਰ ਜਲ ਰੇ, ਸੁਰਸਰੀ ਹੋਏ ਮਿਲਤ ਆਨੰਦ।
ਕਿਉਂਕਿ ਗੁਰਬਾਣੀ ਵੀ ਸਤਿਗੁਰ ਫਰਮਾਨ ਕਰਦੇ ਨੇ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੈ ਜਗ ਬਉਰਾਨੋ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਗੁਰੂ ਮਹਾਰਾਜ ਜੀ ਨੇ ਸਾਡੀ ਪੰਗਤ, ਸਾਡੀ ਸੰਗਤ ਸਾਂਝੀ ਕੀਤੀ ਹੈ। ਸੋ ਇਹ ਸਰਬ ਸਾਂਝੀਵਾਲਤਾ ਦਾ ਉਪਦੇਸ਼ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਿੰਦੀ ਹੈ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਪ੍ਰੇਮ ਭਾਵਨਾ ਦੇ ਨਾਲ ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਬਿਰਾਜਮਾਨ ਆ। ਧੰਨਵਾਦ ਹੈ ਸਮੁੱਚੀਆਂ ਸੰਗਤਾਂ ਦਾ।
ਸੰਤ ਬਾਬਾ ਮੇਲਾ ਰਾਮ ਜੀ ਮਹਾਰਾਜ, ਜਿਨ੍ਹਾਂ ਦੀ ਅੱਜ ਆਪਾਂ ਸਾਧ ਸੰਗਤ ਜੀ, ਮੈਨੂੰ ਇਦਾਂ ਲੱਗਦਾ ਵੀ ਜਿੱਦਾਂ ਕਿਸੇ ਦਾ ਧਿਆਨ ਘਟਿਆ ਹੀ ਆ। ਆਪਾਂ ਸੰਗਤ ਨੂੰ ਪੁੱਛਦੇ ਆ ਵੀ ਅੱਜ ਜਿਹੜੀ ਆ ਧੰਨ ਧੰਨ ਬਾਬਾ ਮੇਲਾ ਰਾਮ ਮਹਾਰਾਜ ਦੀ ਬਰਸੀ ਕਿੰਨਵੀਂ ਆ, ਆਪਾਂ ਨੂੰ ਪਤਾ? ਜੇ ਕਿਸੇ ਨੂੰ ਪਤਾ ਤਾਂ ਮਾੜਾ ਜਿਹਾ ਹੱਥ ਖੜਾ ਕਰੋ। 10-12 ਕੁ ਨੇ ਤੇ 10-12 ਕੁ ਬੀਬੀਆਂ ਨੇ, ਬਾਕੀ ਸਮਝੋ ਜਾਗਦੇ ਨਹੀਂ ਹੈ, ਸੁੱਤੇ ਹੀ ਹੈ। ਜਦੋਂ ਅਸੀਂ ਆਏ ਉਧਰ ਹਾਲ ਦੇ ਵਿੱਚ ਨਾਲੇ ਬੀਬੀਆਂ ਚਾਹ ਛਕੀ ਜਾਂਦੀਆਂ, ਮੋਬਾਈਲਾਂ ਤੇ ਲੱਗੀਆਂ, ਘਰ ਦਾ ਕੰਮ ਵੀ ਛੱਡਿਆ, ਕਾਰੋ ਵਿਹਾਰ ਵੀ ਛੱਡਿਆ, ਔਰ ਆਪਾਂ ਇੱਥੇ ਵੀ ਜਿਹੜੇ ਲਾਹਾ ਪ੍ਰਾਪਤ ਨਾ ਕਰ ਸਕੇ, ਜਿਨ੍ਹਾਂ ਸਤਿਗੁਰਾਂ ਦੇ ਚਰਨਾਂ 'ਚ ਆਪਾਂ ਰੋਜ਼ ਅਰਦਾਸ ਕਰਦੇ ਆਂ, ਜਿਨ੍ਹਾਂ ਦੀ ਆਪਾਂ ਯਾਦ ਦੇ ਵਿੱਚ ਜੁੜ ਕੇ ਬੈਠੇ, ਉਹਨਾਂ ਬਾਰੇ ਵੀ ਆਪਾਂ ਨੂੰ ਪਤਾ ਨਹੀਂ ਵੀ ਉਹਨਾਂ ਦਾ ਸਮਾਗਮ ਕਿੰਨਵਾਂ ਹੈ। 71 ਸਾਲ ਹੋ ਗਏ ਇਸ ਮਾਤ ਲੋਕ ਦੀ ਧਰਤੀ ਤੇ ਗਿਆ ਹੋਇਆਂ ਨੂੰ। ਨਗਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕਿੰਨੇ ਕਿੰਨੇ ਚਲੇ ਗਏ, ਕਿੱਡੇ ਕਿੱਡੇ ਵੱਡੇ ਰਾਜੇ ਮਹਾਰਾਜੇ ਚਲੇ ਗਏ, ਪਰ ਉਹਨਾਂ ਨੂੰ ਵੀ 71 ਸਾਲ ਬਾਅਦ ਕੋਈ ਯਾਦ ਨਹੀਂ ਕਰਦਾ, 2-4 ਸਾਲ ਤਾਂ ਯਾਦ ਕਰ ਲੈਂਦੇ ਨੇ।
ਕਿਉਂਕਿ ਧੰਨ ਧੰਨ ਬਾਬਾ ਮੇਲਾ ਰਾਮ ਮਹਾਰਾਜ ਜੀ ਨੇ ਉਹ ਕੰਮ ਕੀਤਾ ਜੋ ਸਤਿਗੁਰਾਂ ਨੇ ਉਹਨਾਂ ਨੂੰ ਉਪਦੇਸ਼ ਦਿੱਤਾ। ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਉਪਦੇਸ਼ ਹੈ, ਆਪ ਜਪੈ ਅਵਰੈ ਨਾਮ ਜਪਾਵੇ, ਆਪ ਨਾਮ ਜਪਣਾ, ਤਾਂ ਜੋ ਵੀ ਉਹਨਾਂ ਦੀ ਸ਼ਰਨ ਦੇ ਵਿੱਚ ਆਇਆ ਉਹਨਾਂ ਨੇ ਨਾਮ ਬਾਣੀ ਦੇ ਨਾਲ ਜੋੜਿਆ।
ਸ੍ਰੀ ਵਾਹਿਗੁਰੂ। ਸੰਤ ਮਹਾਂਪੁਰਸ਼ ਪ੍ਰਧਾਨ ਸੰਤ ਬਾਬਾ ਕੁਲਵੰਤ ਰਾਮ ਮਹਾਰਾਜ ਜੀ ਦੇ ਸੱਦੇ ਪੱਤਰ ਨੂੰ ਮੁੱਖ ਰੱਖਦਿਆਂ ਹੋਏ ਇਕੱਤਰ ਹੋਏ। ਇਹ ਮਹਾਨ ਬਰਸੀ ਸਮਾਗਮ ਜਿਹੜੇ ਹੈ ਹਰ ਸਾਲ ਮਨਾਏ ਜਾਂਦੇ ਹੈ। ਮੇਰੇ ਤੋਂ ਪਹਿਲਾਂ ਤੁਸੀਂ ਢਾਡੀ ਸਿੰਘਾਂ ਨੂੰ ਸਰਵਣ ਕੀਤਾ ਹੈ, ਬੜੇ ਗੁਰਮੁਖ ਪਿਆਰੇ ਹੈ ਔਰ ਉਹਨਾਂ ਨੇ ਬਹੁਤ ਰੰਗ ਲਾ ਕੇ ਆਪ ਜੀ ਨੂੰ ਸਤਿਗੁਰਾਂ ਦੇ ਨਾਲ ਜੋੜਿਆ ਹੈ। ਮੈਂ ਪਹਿਲਾਂ ਹੀ ਅਰਜ਼ ਕਰ ਦੇਵਾਂ, ਬਾਬਾ ਸ਼੍ਰੀ ਚੰਦਰ ਜੀ ਦਾ ਜਿਹੜਾ ਮਾਤਰਾ ਹੈ ਨਾ, ਉਹਦਾ ਸੀਨ ਪੰਥ ਚਲਾਇਆ ਜਿਨ੍ਹਾਂ ਨੇ, ਉਹਨਾਂ ਨੇ ਕਿਹਾ ਬਾਦ ਵਿਵਾਦ ਮਿਟਾਵੋ ਆਪਾ। ਵਿਵਾਦ ਵਿਵਾਦ ਨੂੰ ਮਿਟਾ ਦੇਣਾ ਚੰਗੀ ਗੱਲ ਹੈ, ਪਰ ਜੇ ਤੁਸੀਂ ਕੋਈ ਆਪਣੇ ਮਨਮਰਜ਼ੀ ਦੀਆਂ ਖੇਡਾਂ ਕਰਦੇ ਆ ਨਾ, ਆਪਣੇ ਮਨਮਰਜ਼ੀ ਦੇ ਫੈਸਲੇ ਥੋਪਦੇ ਕਿਸੇ ਤੇ, ਫਿਰ ਉਹਨੂੰ ਤੁਸੀਂ ਸਟੇਜ 'ਤੇ ਅਨਾਉਂਸ ਕਰਦੇ ਲੋਕਾਂ ਵਿੱਚ, ਚੰਗਾ ਕੰਮ ਨਹੀਂ ਹੁੰਦਾ। ਇਹ ਨਾ ਕਰੋ, ਵਿਵਾਦ ਹੋਊਗਾ ਕਿਤੇ, ਆਪਣਾ ਝਗੜਾ ਵੀ ਹੋ ਸਕਦਾ ਸਟੇਜ 'ਤੇ। ਇਹ ਮੈਂ ਬੁਲਾਰਿਆਂ ਅੱਗੇ ਬੇਨਤੀ ਕਰਦਾ ਸੰਤਾਂ ਅੱਗੇ, ਆਪਣੀ ਮਰਜ਼ੀ ਦਾ ਕੋਈ ਫੈਸਲਾ ਨਾ ਦਿਓ। ਫੈਸਲਾ ਉਹ ਦਿਓ ਜਿਹੜਾ ਸੰਗਤ ਵਿੱਚ ਅਤੇ ਸੁਸਾਇਟੀ 'ਚ ਪ੍ਰਵਾਨ ਹੋਵੇ, ਬਹਿ ਕੇ ਕੀਤਾ ਜਾਵੇ, ਆਪਣੇ ਆਪਣਾ ਨਾ ਫੈਸਲਾ ਦਿਓ ਇਕੱਲੇ ਇਕੱਲੇ। ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ, ਗਿਲਾ ਨਹੀਂ ਕਰਨਾ ਕਿਸੇ ਨੇ। ਆਪਣੇ ਮਨ ਦੀਆਂ ਗੱਲਾਂ ਲੋਕਾਂ 'ਤੇ ਥੋਪਣੀਆਂ ਨਹੀਂ ਹੈਗੀਆਂ। ਇੱਕ ਬੰਦਾ ਕੋਈ ਸੁਸਾਇਟੀ ਨਹੀਂ ਹੁੰਦਾ, ਨਾ ਦੋ ਬੰਦੇ ਹੁੰਦੇ ਆ। ਸੁਸਾਇਟੀ ਹੁੰਦੀ ਆ ਜਿਹੜੀ ਪੂਰੀ ਹੁੰਦੀ ਹੈ, ਉਹਦੇ ਵਿੱਚ ਜਿਹੜੀ ਗੱਲ ਹੋਵੇ ਉਹ ਕਰਨੀ ਚਾਹੀਦੀ ਹੈ, ਦੂਜੀ ਨਹੀਂ ਕਰਨੀ ਚਾਹੀਦੀ। ਸੋ ਪਿਆਰ ਨਾਲ ਬਾਦ ਵਿਵਾਦ ਮਿਟਾਵੋ ਆਪਾਂ, ਮੈਂ ਪਹਿਲਾਂ ਬੇਨਤੀ ਕੀਤੀ ਹੈ, ਬਾਦ ਵਿਵਾਦ ਮਿਟਾਵੋ ਆਪਾਂ। ਬਾਦ ਵਿਵਾਦ ਨੂੰ ਮਿਟਾਉਣਾ ਚਾਹੀਦਾ, ਬਾਬਾ ਸ਼੍ਰੀ ਚੰਦ ਜੀ ਦਾ ਮਾਤਰਾ ਕਹਿੰਦਾ ਹੈ। ਔਰ ਮਿਟਾਉਣਾ ਕਿੱਦਾਂ ਹੈ? ਮਿਟਾਉਣਾ ਹੈਗਾ ਆ ਭੈ ਭਾਵਨੀ ਵਿੱਚ ਆ ਕੇ, ਇੱਦਾਂ ਮਿਟਾਉਣਾ, ਔਰ ਪ੍ਰੇਮ ਦੇ ਨਾਲ ਮਿਟਾਉਣਾ, ਪ੍ਰੇਮ ਦੇ ਨਾਲ।
ਅਸੀਂ ਪੜ੍ਹਦੇ ਹਾਂ, ਅਸੀਂ ਸੁਣਦੇ ਹਾਂ, ਅਸੀਂ ਸੁਣਾਉਂਦੇ ਹਾਂ। ਸਾਧ ਸੰਗਤ ਜੀ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੋ ਕਿ ਆਪ ਕੋਈ ਇਹ ਕੋਈ ਵੱਡੀ ਗੱਲ ਨਹੀਂ ਕਿ 1000, 2000, 4000, 6000 ਸਾਲ ਪਹਿਲਾਂ ਆਏ ਆ।
ਬਹੁਤੇ ਲੰਮਾ ਅਰਜ਼ਾ ਨਹੀਂ ਹੈਗਾ, ਉਹਨਾਂ ਦਾ ਇਤਿਹਾਸ ਮਿਲਦਾ। ਮੈਂ ਵੈਸੇ ਗੱਲ ਕਹਿਣੀ ਚਾਹੁੰਦਾ, ਮਨੂਵਾਦੀਆਂ ਨੇ ਕਹਿਤਾ ਐਡਾ ਮਹਾਨ ਸੰਤ ਹੋਵੇ ਤੇ ਜੋੜੇ ਗੰਢਦਾ ਹੋਵੇ, ਮੈਂ ਨਹੀਂ ਮੰਨਦਾ ਇਸ ਗੱਲ ਨੂੰ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਨੇ ਕੋਈ ਜੋੜੇ ਨਹੀਂ ਗੰਢੇ। ਜੇ ਉਹਨਾਂ ਨੇ ਕੀਤਾ, ਟੁੱਟੇ ਹੋਏ ਲੋਕਾਂ ਨੂੰ ਗੰਢਿਆ। ਉਸ ਟਾਈਮ ਦੇ ਉੱਤੇ ਧਰਮ ਵਿੱਚ ਇੰਨਾ ਕੁ ਪਰਿਵਰਤਨ ਸੀ ਕਿ ਕਿਸੇ ਬੰਦੇ ਨੂੰ ਅਗਰ ਕੋਈ ਰੱਬ ਦੀ ਗੱਲ ਕਰਦਾ ਸੀ, ਉੱਤੇ ਕੋਈ ਦੂਸ਼ਣ ਲਾ ਕੇ ਉਹਨੂੰ ਪਿੱਛੇ ਕਰ ਦਿੱਤਾ ਜਾਂਦਾ ਸੀ। ਤੇ ਜੇ ਉਹ ਕਿਤੇ ਨੀਚ ਹੁੰਦੇ, ਜੇ ਕੋਈ ਉਹ ਮਾੜੇ ਹੁੰਦੇ ਜਾਂ ਮਾੜੇ ਕੰਮ ਕਰਦੇ ਹੁੰਦੇ, ਬ੍ਰਾਹਮਣ ਉਹਨਾਂ ਦੇ ਚੇਲੇ ਨਾ ਬਣਦੇ ਉਸ ਵੇਲੇ। ਰਾਜੇ ਮਹਾਰਾਜੇ ਉਹਨਾਂ ਦੇ ਚਰਨਾਂ ਵਿੱਚ ਜਾ ਕੇ ਨਾ ਬਹਿੰਦੇ ਕਿ ਸਾਨੂੰ ਅਸੀਂ ਤੇਰਾ ਗੁਰੂ ਧਾਰਨਾ ਕਰਨੀ ਆ। ਸਾਧ ਸੰਗਤ ਜੀ ਮਾਫ ਕਰਨਾ, ਮੈਨੂੰ ਪੈਰਾਲਾਈਜ਼ ਦਾ ਅਟੈਕ ਹੋ ਗਿਆ ਜੀ, ਉਸ ਤੋਂ ਬਾਅਦ ਥੋੜ੍ਹੀ ਬੋਲਣ 'ਚ ਪ੍ਰੋਬਲਮ ਪੈਂਦੀ ਆ, ਮਾਫ ਕਰ ਦੇਣਾ, ਵੈਸੇ ਘੱਟ ਮੈਂ ਆਉਣਾ ਜਾਂਦਾ। ਪਰ ਸਾਧ ਸੰਗਤ ਜੀ, ਸਾਡੀ ਬਦਕਿਸਮਤੀ ਇਹੀ ਆ ਕਿ ਅਸੀਂ ਆਪਣੇ ਗੁਰੂ ਦਾ ਨਾਮ ਉੱਚਾ ਨਹੀਂ ਕਰ ਸਕੇ। ਮੈਂ ਕਹਿੰਦਾ ਕਿ ਸਾਡੇ ਪੰਡਵੇ ਵਾਲੇ ਸੰਤਾਂ ਨੇ ਸੋਨਾ ਦੇ ਕੇ, ਮਾਇਆ ਦੇ ਕੇ, ਦੁਨੀਆ ਵਿੱਚ ਆਪਣੇ ਘਰ ਦਾ ਜੋ ਨਿਛਾਵਰ ਕਰਕੇ ਕਹਿਤਾ, ਜਿਹੜਾ ਮੇਰੇ ਗੁਰੂ ਦੀ ਮੈਨੂੰ ਗੱਲ ਸੁਣਾਊਗਾ ਨਾ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਗੱਲ ਸੁਣਾਊਗਾ, ਮੈਂ ਉਹਨੂੰ ਗੋਲਡ ਮੈਡਲ ਨਾਲ ਸਨਮਾਨਿਤ ਕਰ ਦੂੰਗਾ, ਮੈਂ ਉਹਨੂੰ ਮਾਇਆ ਦਊਂਗਾ, ਜਿਹੜੀ ਚੀਜ਼ ਦੀ ਲੋੜ ਹੈਗਾ ਮੈਂ ਦਊਂਗੇ। ਪਰ ਉਹਨਾਂ ਨੇ ਇਹ ਵੀ ਗੱਲ ਕਹੀ, ਇਕੱਲੇ ਮਾਇਆ 'ਚ ਨਾ ਫਸ ਜਿਓ।
ਸੰਤ ਬਾਬਾ ਕੁਲਵੰਤ ਰਾਮ ਜੀ ਮਹਾਰਾਜ, ਪ੍ਰਧਾਨ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰ ਪੰਜਾਬ ਅਤੇ ਬਹੁਤ ਹੀ ਸਤਿਕਾਰਯੋਗ ਕੈਨੇਡਾ ਦੀ ਧਰਤੀ ਤੇ ਡਾਕਟਰ ਸੰਤ ਬਾਬਾ ਲక్ష్ਮਣ ਦਾਸ ਜੀ ਮਹਾਰਾਜ ਤੇ ਅੱਜ ਸ਼੍ਰੀਮਾਨ ਸੰਤ ਬਾਬਾ ਮੇਲਾ ਰਾਮ ਜੀ ਮਹਾਰਾਜ, ਜਿਨ੍ਹਾਂ ਦੀ 71ਵੀਂ ਯਾਦ ਸਾਰਾ ਸੰਤ ਸਮਾਜ ਮਿਲ ਕੇ ਮਨਾ ਰਿਹਾ ਹੈ। ਸਮਾਂ ਸੀਮਤ ਹੈ, ਸਾਰੇ ਹੀ ਮਹਾਪੁਰਸ਼ਾਂ ਨੂੰ, ਜਿਤਨੇ ਵੀ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਦੇ ਚੇਅਰਮੈਨ ਸਾਹਿਬ, ਸੈਕਟਰੀ ਸਾਹਿਬ, ਕੈਸ਼ੀਅਰ ਸਾਹਿਬ, ਅਨੇਕ ਸੰਤ ਮਹੰਤ ਮਹਾਪੁਰਸ਼, ਸਭ ਦੇ ਚਰਨਾਂ 'ਚ ਦਾਸ ਨਮਨ ਕਰਦਾ ਹੈ। ਜਦ ਮੈਂ ਆਇਆ ਤਦ ਸ਼੍ਰੀਮਾਨ ਸੰਤ ਬਾਬਾ ਕੁਲਵੰਤ ਰਾਮ ਜੀ ਮਹਾਰਾਜ ਉਹ ਵਚਨ ਕਰ ਰਹੇ ਸੀ ਕਿ ਮਹਾਪੁਰਸ਼ ਜਿਨ੍ਹਾਂ ਦੀ ਆਪਾਂ ਯਾਦ ਵਿੱਚ ਜੁੜ ਬੈਠੇ ਹਾਂ, ਸੰਤ ਮਹਾਰਾਜ ਸੰਤ ਮੇਲਾ ਰਾਮ ਜੀ ਮਹਾਰਾਜ, ਉਹ ਵਿੱਦਿਆ ਤੇ ਜ਼ੋਰ ਦਿੰਦੇ ਸੀ, ਭਜਨ ਤੇ ਜ਼ੋਰ ਦਿੰਦੇ ਸੀ ਕਿ ਅਸੀਂ ਭਜਨ ਵੀ ਕਰੀਏ ਤੇ ਅਸੀਂ ਸਿੱਖਿਆ ਵੀ ਗ੍ਰਹਿਣ ਕਰੀਏ, ਕਿਉਂਕਿ ਨੀਤੀ ਦਾ ਵਚਨ ਹੈ, ਵਿਦਿਆ ਨਾਮ ਨਰਸਯ ਰੂਪਮਧਿਕਮ ਪ੍ਰਛੰਨ ਗੁਪਤਮ ਧਨਮ, ਵਿਦਿਆ ਭੋਗ ਕਰੀ ਜਸ਼ਾ ਸੁਖ ਕਰੀ, ਵਿਦਿਆ ਗੁਰੂ ਨਾਮ ਗੁਰੂ, ਵਿਦਿਆ ਬੰਧੂ ਜਨੋ ਵਿਦੇਸ਼ ਗਵਨੇ, ਵਿਦਿਆ ਪਰਾ ਦੇਵਤਾ, ਵਿਦਿਆ ਰਾਜਸ ਪੁੱਜਤੇ ਨਹੀਂ ਧਨਮ, ਵਿਦਿਆ ਬਹੀਨਾ ਪਸ਼ੂ।
ਨੀਤੀ ਦਾ ਵਚਨ ਹੈ ਕਿ ਜੀਵਨ ਕਾਲ ਦੇ ਵਿੱਚ ਇਹ ਛਿਪਿਆ ਹੋਇਆ ਧਨ ਹੈ ਵਿੱਦਿਆ। ਜਦ ਇਸ ਨੂੰ ਕੋਈ ਪ੍ਰਗਟ ਕਰਦਾ ਹੈ, ਜਿਵੇਂ ਭੂਮੀ ਦੇ ਅੰਦਰ ਜਲ ਹੈ ਪਰ ਉਸ ਨੂੰ ਬੋਰ ਕਰਨਾ ਪੈਂਦਾ ਹੈ ਉਸ ਨੂੰ ਪ੍ਰਾਪਤ ਕਰਨ ਦੇ ਲਈ, ਇਸੇ ਤਰ੍ਹਾਂ ਸਾਡੇ ਅੰਦਰ ਵੀ ਅਨੇਕ ਰਤਨ ਨੇ, ਪਰ ਉਹਨਾਂ ਰਤਨਾਂ ਨੂੰ ਪ੍ਰਾਪਤ ਕਰਨ ਦੇ ਲਈ ਜਿਨ੍ਹਾਂ ਦੀ ਯਾਦ ਵਿੱਚ ਜੁੜ ਬੈਠੇ ਹੋ, ਉਹਨਾਂ ਨੇ ਰਤਨ ਆਪ ਜੀ ਨੂੰ ਵੰਡੇ, ਮਹਾਪੁਰਸ਼ ਕਿਰਪਾ ਕਰਦੇ ਨੇ। ਸੋ ਵਿਦਿਆ ਰਾਜ ਸੁਪੂਜਤੇ ਨਹੀਂ ਧਨਮ, ਅੱਗੇ ਰਾਜਾ ਲੋਕ ਵੀ ਵਿੱਦਿਆ ਦਾ ਹੀ ਆਦਰ ਸਤਿਕਾਰ ਕਰਦੇ ਸੀ।
ਮੈਂ ਇਹ ਸੋਚ ਰਿਹਾ, ਜਿਨ੍ਹਾਂ ਲੋਕਾਂ ਨੇ ਉਹਨਾਂ ਸਤਿਗੁਰਾਂ ਦੇ ਦਰਸ਼ਨ ਕੀਤੇ ਹੋਣਗੇ ਜਾਂ ਆਵਾਜ਼ਾਂ ਸੁਣੀਆਂ ਹੋਣਗੀਆਂ, ਉਹ ਵਾਕਿਆ ਅੱਜ ਵੀ ਤੜਫਦੇ ਹੋਣਗੇ, ਕਿਉਂਕਿ ਲਿਖਣੇ ਵਾਲਾ ਵਿਦਵਾਨ ਲਿਖਦਾ ਹੈ, ਰੋਣ ਟਾਹਲੀਆਂ ਗੁਰੂ ਵਿਛੜੇ ਜਿਨ੍ਹਾਂ ਦੇ, ਰੋਣ ਟਾਹਲੀਆਂ ਗੁਰੂ ਵਿਛੜੇ ਜਿਨ੍ਹਾਂ ਦੇ, ਰੋਣ ਮਾਵਾਂ ਪੁੱਤ ਵਿਛੜੇ ਜਿਨ੍ਹਾਂ ਦੇ, ਰੋਣ ਸੰਗਤਾਂ ਗੁਰੂ ਵਿਛੜੇ ਜਿਨ੍ਹਾਂ ਦੇ। ਸਤਿਗੁਰੂ ਮੇਲਾ ਰਾਮ ਜੀ ਮਹਾਰਾਜ ਜਿਨ੍ਹਾਂ ਨੇ ਜਪ ਤਪ ਕੀਤਾ ਔਰ ਉਹਨਾਂ ਦੀਆਂ ਮਹਿਮਾ ਜਿਹੜੀਆਂ ਬੜੀਆਂ ਹੈ, ਸੰਤਾਂ ਦੀਆਂ ਚੜ੍ਹਾਈ ਵਾਲੀਆਂ ਗੱਲਾਂ ਨੂੰ ਨਹੀਂ ਕੋਈ ਜਾਣਦਾ ਵੀ ਜ਼ਿਆਦਾ ਵੱਧ ਚੜ੍ਹ ਕੇ ਗੱਲਾਂ ਨੂੰ ਕਰੀਏ ਤੇ ਲੋਕੀ ਜਾਣਦੇ ਐ। ਲੋਕ ਉਹਨਾਂ ਮਹਾਂਪੁਰਸ਼ਾਂ ਨੂੰ ਜਾਣਦੇ ਜਿਨ੍ਹਾਂ ਨੇ ਕੁਝ ਕੀਤਾ ਹੁੰਦਾ ਹੈ, ਪਰਉਪਕਾਰ ਕੀਤਾ ਹੁੰਦਾ, ਨੇਕੀ ਦੇ ਕੰਮ ਕੀਤੇ ਹੁੰਦੇ ਐ, ਗੁਰੂਆਂ ਦੇ ਨਾਂ ਤੇ ਕੁਝ ਕੀਤਾ ਹੁੰਦਾ ਹੈ, ਸਮਾਜ ਲਈ ਕੁਝ ਕੀਤਾ ਹੁੰਦਾ ਹੈ। ਅੱਜ ਸੰਤ ਕੁਲਵੰਤ ਰਾਮ ਜੀ ਮਹਾਰਾਜ ਪ੍ਰਧਾਨ ਸਾਹਿਬਾਨ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੋਸਾਇਟੀ ਰਜਿਸਟਰ ਪੰਜਾਬ, ਆਪਣੇ ਗੁਰਦੇਵ ਆਪਣੇ ਸਤਿਗੁਰੂ ਬਾਬਾ ਮੇਲਾ ਰਾਮ ਜੀ ਮਹਾਰਾਜ ਜਿਨ੍ਹਾਂ ਦੀ 71ਵੀਂ ਬਰਸੀ ਮਨਾਈ ਜਾ ਰਹੀ ਹੈ। ਮੈਂ ਬਾਬਾ ਜੀ ਗੱਲ ਸੁਣੀ ਇੱਕ ਸਾਖੀ, ਕਿਉਂਕਿ ਨਗਰ ਵੀ ਬਾਬਾ ਜੀ ਦਾ ਸਮਾਗਮ ਹੈ ਨਾ। ਕਹਿੰਦੇ ਜਦੋਂ ਬਾਬਾ ਜੀ ਮੇਲਾ ਰਾਮ ਨੇ ਚੜ੍ਹਾਈ ਕੀਤੀ ਹੈ ਤੇ ਬੜਾ ਗਰਮੀ ਕਹਿਰ ਦੀ ਝੱਲੀ ਨਹੀਂ ਸੀ ਜਾਂਦੀ। ਉੱਥੇ ਵਿਰੋਧੀ ਲੋਕ, ਕਿਉਂਕਿ ਜਿਨ੍ਹਾਂ ਨੂੰ ਆਦਤ ਹੁੰਦੀ ਆ ਵਿੰਗੀਆਂ ਟੇਢੀਆਂ ਕਰਨੇ ਦੀ, ਉਹ ਸੰਤਾਂ ਨੂੰ ਠੋਕਰਾਂ ਮਾਰਦੇ ਰਹਿੰਦੇ ਆ। ਉਹ ਕਹਿੰਦੇ ਬਾਬੇ ਦਾ ਸ਼ੋਭਾ ਯਾਤਰਾ ਕੱਢੀ ਫਿਰਦੇ ਐ, ਨਗਰ ਕੀਰਤਨ ਕੱਢੀ ਫਿਰਦੇ ਐ, ਕਹਿਰ ਦੀ ਗਰਮੀ ਐ, ਤੁਰਿਆ ਜਾਂਦਾ ਨਹੀਂ। ਜੇ ਬਾਬਾ ਮੇਲਾ ਰਾਮ ਦੇ ਸ਼ਕਤੀ ਹੈ ਤੇ ਗਰਮੀ ਹਟਾ ਕੇ ਬਾਰਿਸ਼ ਕਿਉਂ ਨਹੀਂ ਕਰ ਦਿੰਦਾ? ਜਦੋਂ ਚੰਦ ਮਿੰਟ ਹੋਏ, ਪਰਮਪਿਤਾ ਪ੍ਰਮਾਤਮਾ ਅਕਾਲ ਪੁਰਖ ਨੇ, ਕਿਉਂਕਿ ਬਾਣੀ ਕਹਿ ਰਹੀ ਹੈ ਸੰਤਾਂ ਕੇ ਕਾਰਜ ਆਪ ਖਲੋਆ, ਹਰ ਕਰਮ ਕਰਾਵਣਾ ਰਾਮ, ਧਰਤ ਸੁਹਾਵੀ ਤਾਲ ਸੁਹਾਵਾ। ਕਿ ਸਰੋਵਰ ਦੀ ਗੱਲ ਕੀਤੀ ਹੈ ਬਾਬਾ ਜੀ ਨੇ, ਸਰੋਵਰ ਐਵੇਂ ਨਹੀਂ ਬਣਾਏ ਜਾਂਦੇ।
ਪੰਡਵੇ ਵਾਲੇ ਸਰੋਵਰ ਦੇ ਤੰਤੂ ਪਰੰਤੂ ਤੁਸੀਂ ਕਰ ਸਕਦੇ ਹੋ? ਸਿੱਖਾਂ ਦੇ ਕਰਕੇ ਦਿਖਾ ਲਓ। ਕਰੋ ਤਾਂ ਸਿੱਖਾਂ ਦੇ ਤੁਹਾਨੂੰ ਪ੍ਰਸ਼ਾਦ ਕਿੰਨਾ ਮਿਲਦਾ। ਕੀਤਾ ਸੀ ਨਾ ਹਰਮੰਦਰ ਸਾਹਿਬ ਦੇ ਤੰਤੂ ਪਰੰਤੂ ਸਰੋਵਰਾਂ ਦੇ, ਅਗਲਿਆਂ ਨੇ ਉਹਦਾ ਜਲੂਸ ਕੱਢ ਕੇ ਰੱਖ ਦਿੱਤਾ ਮਹਾਂਪੁਰਸ਼ਾਂ ਦਾ। ਬਾਣੀ ਕਹਿੰਦੀ ਹੈ, ਰਾਮ ਦਾ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਗੁਰੂ ਰਵਿਦਾਸ ਜਗਤ ਗੁਰੂ ਦੇ ਨਾਂ ਤੇ ਜੋ ਕੁਝ ਕੀਤਾ ਤਾਂ ਤੁਹਾਡੀ ਕਿਰਪਾ ਨਾਲ ਕੀਤਾ। ਬਾਬਾ ਜੀ ਇੱਥੇ ਬਸ ਨਹੀਂ, ਸਾਡੇ ਸੰਤ ਮਹਾਰਾਜ ਕੁਲਵੰਤ ਰਾਮ ਜੀ, ਆ ਵਿੱਦਿਆ ਦੀ ਗੱਲ ਚੱਲਦੀ ਹਟੀ ਹੈ, ਮਹਾਰਾਜ ਜੀ ਹੁਣੇ ਹੁਣੇ ਬੋਲ ਕੇ ਹਟੇ ਹੈ। ਸੰਤ ਕੁਲਵੰਤ ਰਾਮ ਮਹਾਰਾਜ ਨੇ ਸਕੂਲ ਵੀ ਚਲਾਉਂਦੇ ਐ। ਮੈਂ ਧੰਨਵਾਦ ਕਰਦਾ ਬਾਬਾ ਜੀ ਦਾ, ਜਿਹੜੇ ਸੰਤ ਪਰਉਪਕਾਰ ਦੀ ਗੱਲ ਕਰਦੇ ਐ। ਸਾਡੇ ਪੰਡਵੇ ਵੀ ਸਕੂਲ ਚੱਲਦਾ ਹੈ, ਸਾਡਾ ਸਕੂਲ ਸਭਾ ਦਾ ਵੀ ਚੱਲਦਾ ਹੈ। ਕਾਰਨ ਸੰਤ ਸਾਰੇ ਵਧੀਆ ਵਧੀਆ ਕੰਮ ਕਰ ਰਹੇ ਐ। ਅੱਜ ਸੰਤ ਬਾਬਾ ਮੇਲਾ ਰਾਮ ਦੀ ਯਾਦ ਵਿੱਚ ਆਪਾਂ ਸਾਰੇ ਇਕੱਠੇ ਹੋਏ ਆ। ਮੈਂ ਇਹ ਬੇਨਤੀ ਕਰਾਂਗਾ, ਆਪਾਂ ਜੇ ਜੁੜੇ ਆ ਸੰਤਾਂ ਨਾਲ, ਪਿਆਰ ਦੇ ਨਾਲ ਨਾਮ ਜਪੀਏ ਔਰ ਸੇਵਾ ਕਰੀਏ।
ਦਾਸ ਤੋਂ ਮੇਰੇ ਤੋਂ ਪਹਿਲਾਂ ਮੇਰੇ ਅਤੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਮਹਿੰਦਰਪਾਲ ਜੀ ਸਾਡੇ ਇਲਾਕੇ 'ਚ ਬੜੀ ਵੱਡੀ ਸ਼ਾਨ ਹੈ, ਜਿਨ੍ਹਾਂ ਮਹਾਂਪੁਰਖਾਂ ਨੇ ਆਪ ਜੀ ਨੂੰ ਬੜੇ ਕੀਮਤੀ ਬਚਨ ਸਰਵਣ ਕਰਾਏ ਨੇ। ਔਰ ਬ੍ਰਹਮ ਗਿਆਨੀ ਸ਼੍ਰੀਮਾਨ 1008 ਸੰਤ ਬਾਬਾ ਮੇਲਾ ਦਾਸ ਜੀ ਦੀ 71ਵੀਂ ਬਰਸੀ ਆਪਾਂ ਮਨਾ ਰਹੇ ਹਾਂ। ਜੇ ਆਪਾਂ 71 ਸਾਲ ਪਹਿਲਾਂ ਦੇਖੀਏ, ਉਹੋ ਜਿਹੇ ਮਹਾਂਪੁਰਖ ਲੱਭਣੇ ਵੀ ਬੜੇ ਔਖੇ ਨੇ। ਬਾਬਾ ਜੀ ਦੱਸਿਆ ਨਾ ਵੀ ਮਹਾਂਪੁਰਖਾਂ ਦੇ ਅੰਤ ਸਮੇਂ ਦੀ ਜਿਹੜੀ ਅਰਥੀ ਦਾ ਨਗਰ ਕੀਰਤਨ ਲੈ ਕੇ ਜਾ ਰਹੇ ਸਨ, ਤੇ ਲੋਕ ਕਹਿ ਰਹੇ ਨੇ ਕੀ ਕਰਦੇ ਪਏ ਨੇ, ਤੇ ਕਹਿੰਦੇ ਮਹਾਂਪੁਰਖਾਂ ਦਾ ਤਪ ਚਮਕਿਆ, ਇੰਦਰ ਦੇਵਤਾ ਵੀ ਆਣ ਕੇ ਬਰਸਣ ਲੱਗ ਪਿਆ। ਇੰਦਰ ਦੇਵਤਾ ਵੀ, ਕਿਉਂਕਿ ਜਿਹੜੇ ਜਿੰਨੇ ਵੀ ਦੇਵਤੇ ਨੇ, ਇਹਨਾਂ ਮਹਾਂਪੁਰਖਾਂ ਦੇ ਹੁਕਮ ਦੇ ਵਿੱਚ ਚੱਲਦੇ ਨੇ, ਹੁਕਮ ਦੇ ਵਿੱਚ। ਸਾਧ ਸੰਗਤ ਜੀ, ਕਈ ਵਾਰ ਅਸੀਂ ਮਹਾਂਪੁਰਖਾਂ ਨੂੰ ਜਾਣਦੇ ਨਹੀਂ। ਜੇ ਕਿਤੇ ਜਾਣ ਲਈਏ, ਸਾਡਾ ਜਿਹੜਾ ਜੀਵਨ ਹੈ ਉਹ ਧੰਨਤਾ ਦੇ ਯੋਗ ਬਣ ਜਾਵੇਗਾ। ਜੇ ਜਿਨ੍ਹਾਂ ਨੇ ਬਾਬਾ ਮੇਲਾ ਸਿੰਘ ਨੂੰ ਨਹੀਂ ਨਾ ਦੇਖਿਆ, ਉਹ ਤੁਸੀਂ ਬਾਬਾ ਕੁਲਵੰਤ ਸਿੰਘ ਨੂੰ ਦੇਖ ਸਕਦੇ ਹੋ। ਇਹ ਉਹਨਾਂ ਕੁਲਵੰਤ ਰਾਮ ਜੀ ਨੂੰ ਦੇਖ ਸਕਦੇ ਹੋ, ਇਹ ਉਹਨਾਂ ਦਾ ਹੀ ਰੂਪ ਹੈ। ਸਾਧ ਸੰਗਤ ਜੀ, ਮੈਂ ਬੜੇ ਲੰਬੇ ਸਮੇਂ ਤੋਂ ਮਹਾਂਪੁਰਖਾਂ ਨੂੰ ਜਾਣਦਾ ਔਰ ਬੜੇ ਲੰਬੇ ਸਮੇਂ ਤੋਂ ਮੇਰਾ ਇਹਨਾਂ ਨਾਲ ਪਿਆਰ ਹੈ। ਮੈਂ ਕਦੇ ਇਹਨਾਂ ਦੇ ਚਿਹਰੇ ਤੇ ਕਦੇ ਕ੍ਰੋਧ ਨਹੀਂ ਵੇਖਿਆ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760.
Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।